ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ bhai amritpal singh khalsa ਹੁਣਾਂ ਨਾਲ ਜੁੜੀ ਹੈ। ਸਾਂਸਦ amritpal singh khalsa ਦੀ ਪੈਰੋਲ ਨੂੰ ਲੈ ਕੇ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਸੋ ਕਿਹਾ ਜਾ ਰਿਹਾ ਵੀ ਪੰਜਾਬ ਸਰਕਾਰ ਨੂੰ ਮਾਣਯੋਗ ਹਾਈ ਕੋਰਟ ਵੱਲੋਂ ਹਦਾਇਤ ਦਿੱਤੀ ਗਈ ਸੀ ਇੱਕ ਹਫ਼ਤੇ ਦੇ ਵਿੱਚ ਵਿੱਚ ਉਚਿਤ ਫੈਸਲਾ ਦੇਣ ਲਈ ਨਿਰਦੇਸ਼ ਜਿਹੜੇ ਨੇ ਮਾਣਯੋਗ Punjab and Haryana high court ਵੱਲੋਂ ਜਾਰੀ ਕੀਤੇ ਗਏ ਸਨ। ਪਰ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ amritpal singh khalsa ਹੁਣਾਂ ਦੀ ਪੈਰੋਲ ਅਰਜ਼ੀ ਨੂੰ ਅੰਮ੍ਰਿਤਸਰ ਡੀਸੀ ਕਮਿਸ਼ਨਰ ਵੱਲੋਂ, ਡਿਪਟੀ ਕਮਿਸ਼ਨਰ ਵੱਲੋਂ ਰੱਦ ਕਰ ਦਿੱਤਾ ਗਿਆ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। amritpal singh ਨੇ ਹਾਈ ਕੋਰਟ ਦੇ ਵਿੱਚ ਆਪਣੀ ਪੇਰੋਲ ਵਾਸਤੇ ਇੱਕ ਪਟੀਸ਼ਨ ਦਾਇਰ ਕੀਤੀ ਸੀ। amritpal singh ਦਾ ਕਹਿਣਾ ਸੀ ਕਿ ਉਹਨਾਂ ਨੂੰ ਅਸੈਂਬਲੀ ਦੇ ਸੈਸ਼ਨ ਅਟੈਂਡ ਕਰਨ ਦੀ ਇਜਾਜ਼ਤ ਦਿੱਤੀ ਜਾਏ, ਕਿਉਂਕਿ ਉਹਨਾਂ ਦੇ ਹਲਕੇ ਦੇ ਲੋਕਾਂ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਉਹਨਾਂ ਦੀ ਆਵਾਜ਼ ਚੁੱਕਣਾ ਚਾਹੁੰਦੇ ਨੇ ਅਸੈਂਬਲੀ ਦੇ ਵਿੱਚ। ਲੇਕਿਨ ਹਾਈ ਕੋਰਟ ਦੇ ਵੱਲੋਂ ਪੰਜਾਬ ਦੀ ਸਰਕਾਰ ਨੂੰ ਪੁੱਛਿਆ ਗਿਆ, ਪੰਜਾਬ ਦੀ ਸਰਕਾਰ ਨੇ ਸਾਫ਼ ਇਨਕਾਰ ਕੀਤਾ ਕਿ ਕਿਸੇ ਵੀ ਸੂਰਤ amritpal singh ਨੂੰ ਪੇਰੋਲ ਨਹੀਂ ਦਿੱਤੀ ਜਾਏਗੀ। ਇੱਕ ਤਰਫ ਵੱਡੇ ਵੱਡੇ ਮੁਜਰਮ, ਰੇਪ ਕਰਨ ਵਾਲੇ, ਮਰਡਰ ਕਰਨ ਵਾਲੇ, ਉਹਨਾਂ ਨੂੰ ਪੇਰੋਲਾਂ ਦਿੱਤੀਆਂ ਜਾਂਦੀਆਂ ਨੇ, ਜਦਕਿ ਦੂਸਰੀ ਤਰਫ bhagwant mann ਦੀ ਪੰਜਾਬ ਸਰਕਾਰ ਨੇ ਸਾਫ਼ ਇਨਕਾਰ ਕੀਤਾ amritpal singh ਨੂੰ ਪੇਰੋਲ ਦੇਣ ਤੋਂ। ਤੇ ਉਹਨਾਂ ਦਾ ਕਹਿਣਾ ਹੈ ਕਿ amritpal singh ਨੂੰ ਅਗਰ ਛੱਡਿਆ ਜਾਂਦਾ ਤੇ ਪੰਜਾਬ 'ਚ ਅਮਨੋ ਅਮਾਨ ਦੇ ਜਿਹੜੇ ਹਾਲਾਤ ਨੇ ਉਹ ਖਰਾਬ ਹੋ ਜਾਣਗੇ ਤੇ ਬੜੇ ਦੰਗੇ ਫਸਾਦ ਹੋ ਜਾਣਗੇ। ਇਹ ਕੀ ਮਾਮਲਾ ਹੈ? ਪੇਰੋਲ ਦੀ ਇਜਾਜ਼ਤ ਕਿਉਂ ਪੰਜਾਬ ਸਰਕਾਰ ਨਹੀਂ ਦੇਣਾ ਚਾਹੁੰਦੀ? ਤੇ ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ bhai amritpal singh khalsa ਹੁਣਾਂ ਨਾਲ ਜੁੜੀ ਹੈ। ਸਾਂਸਦ amritpal singh khalsa ਦੀ ਪੈਰੋਲ ਨੂੰ ਲੈ ਕੇ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਸੋ ਕਿਹਾ ਜਾ ਰਿਹਾ ਵੀ ਪੰਜਾਬ ਸਰਕਾਰ ਨੂੰ ਮਾਣਯੋਗ ਹਾਈ ਕੋਰਟ ਵੱਲੋਂ ਹਦਾਇਤ ਦਿੱਤੀ ਗਈ ਸੀ ਇੱਕ ਹਫ਼ਤੇ ਦੇ ਵਿੱਚ ਵਿੱਚ ਉਚਿਤ ਫੈਸਲਾ ਦੇਣ ਲਈ ਨਿਰਦੇਸ਼ ਜਿਹੜੇ ਨੇ ਮਾਣਯੋਗ Punjab and Haryana high court ਵੱਲੋਂ ਜਾਰੀ ਕੀਤੇ ਗਏ ਸਨ। ਪਰ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ amritpal singh khalsa ਹੁਣਾਂ ਦੀ ਪੈਰੋਲ ਅਰਜ਼ੀ ਨੂੰ ਅੰਮ੍ਰਿਤਸਰ ਡੀਸੀ ਕਮਿਸ਼ਨਰ ਵੱਲੋਂ, ਡਿਪਟੀ ਕਮਿਸ਼ਨਰ ਵੱਲੋਂ ਰੱਦ ਕਰ ਦਿੱਤਾ ਗਿਆ। ਵੱਡੀ ਤੇ ਅਹਿਮ ਖਬਰ ਹੈ, ਇੱਕ ਝਟਕਾ amritpal singh ਹੁਣਾਂ ਨੂੰ ਮਿਲਿਆ ਕਿਉਂਕਿ ਸਰਦ ਰੁੱਤ ਸੈਸ਼ਨ ਜਿਹੜਾ ਇੱਕ ਦਸੰਬਰ ਤੋਂ ਲੈ ਕੇ ਉੱਨੀ ਦਸੰਬਰ ਤੱਕ ਜਿਹੜਾ ਉਹ ਚੱਲਣਾ। ਸੋ ਉਸ ਸਰਦ ਰੁੱਤ ਸੈਸ਼ਨ ਦੇ ਵਿੱਚ ਹਾਜ਼ਰੀ ਲਵਾਉਣ ਦੇ ਲਈ ਖਡੂਰ ਸਾਹਿਬ ਦੇ ਲੋਕਾਂ ਦੀ ਨੁਮਾਇੰਦਗੀ, ਆਵਾਜ਼ ਬੁਲੰਦ ਕਰਨ ਦੇ ਲਈ amritpal singh khalsa ਵੱਲੋਂ ਪੈਰੋਲ ਮੰਗੀ ਗਈ ਸੀ, ਪਰ ਉਸ ਪੈਰੋਲ ਨੂੰ ਰੱਦ ਕਰ ਦਿੱਤਾ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਪੈਰੋਲ ਦਿੱਤੀ ਗਈ ਸੀ ਜਦੋਂ ਖਡੂਰ ਸਾਹਿਬ ਦੇ ਲੋਕਾਂ ਨੇ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਬਹੁਤ ਰਿਕਾਰਡ ਤੋੜ ਵੋਟਾਂ ਪਾ ਕੇ amritpal singh khalsa ਨੂੰ ਜਿਤਾਇਆ ਤੇ ਜਦੋਂ ਸਹੁੰ ਚੁੱਕਣੀ ਸੀ ਤਾਂ bhai amritpal singh ਹੁਣਾਂ ਨੂੰ ਜਿਹੜੀ ਆ ਉਹ ਪੈਰੋਲ ਦਿੱਤੀ ਗਈ ਸੀ। ਸੋ ਕਈ ਟਰਮਸ ਐਂਡ ਕੰਡੀਸ਼ਨਸ ਰੱਖੀਆਂ ਗਈਆਂ ਸੀ, ਪਰ ਇਹ ਹਵਾਲਾ ਦਿੱਤਾ ਗਿਆ ਵੀ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਸਕਦੀ ਹੈ, ਇਸ ਦੇ ਤਹਿਤ ਹੀ bhai amritpal singh khalsa ਨੂੰ ਪੈਰੋਲ ਨਹੀਂ ਦਿੱਤੀ ਗਈ ਹੈ। ਸੋ ਵੱਡਾ ਝਟਕਾ bhai amritpal singh ਨੂੰ ਤੇ ਉਹਨਾਂ ਦੀ ਟੀਮ ਨੂੰ ਦੇ ਦਿੱਤਾ ਗਿਆ। ਮਾਣਯੋਗ ਹਾਈ ਕੋਰਟ ਵੱਲੋਂ ਨਿਰਦੇਸ਼ ਜਾਰੀ ਕੀਤੇ ਗਏ ਸੀ। ਹਾਲਾਂਕਿ ਕਿਆਸਾਈਆਂ ਲਗਾਈਆਂ ਗਈਆਂ ਸੀ, ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਰਿਵਾਰ ਜਾਂ ਉਹਨਾਂ ਦੀ ਟੀਮ ਵੱਲੋਂ ਇਹ ਅੰਦਾਜ਼ੇ ਸੀ, ਇਹ ਕਿਹਾ ਜਾ ਰਿਹਾ ਸੀ ਵੀ ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਪੈਰੋਲ ਦਿੱਤੀ ਜਾ ਸਕਦੀ ਹੈ, ਪਰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਹੁਣਾਂ ਵੱਲੋਂ ਉਹਨਾਂ ਦੀ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ। ਬਾਪੂ ਤਰਸੇਮ ਸਿੰਘ ਸਾਡੇ ਨਾਲ ਜੁੜ ਗਏ ਨੇ, ਗੱਲਬਾਤ ਕਰਾਂਗੇ ਵੀ ਇਸ ਫੈਸਲੇ ਨੂੰ ਕਿਵੇਂ ਦੇਖਦੇ ਨੇ। ਬਾਪੂ ਜੀ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ?
ਹਾਂਜੀ ਹਾਂਜੀ।
ਹਾਂਜੀ, ਵਾਹਿ ਖਾਲਸਾ ਵਾਹਿ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਬਾਪੂ ਜੀ, ਭਾਈ amritpal singh khalsa ਉਹਨਾਂ ਨੂੰ ਲੈ ਕੇ ਮਾਣਯੋਗ ਹਾਈ ਕੋਰਟ ਵੱਲੋਂ ਨਿਰਦੇਸ਼ ਦਿੱਤੇ ਗਏ ਸੀ ਵੀ ਇੱਕ ਹਫ਼ਤੇ ਦੇ ਵਿੱਚ ਉਚਿਤ ਫੈਸਲਾ ਪੰਜਾਬ ਸਰਕਾਰ ਜਿਹੜੀ ਹੈ ਉਹ ਕੋਈ ਲਵੇ, ਪਰ ਇਹਦੇ 'ਚ ਹੁਣ ਇਹ ਨਿਕਲ ਕੇ ਖਬਰ ਸਾਹਮਣੇ ਆ ਰਹੀ ਹੈ ਵੀ ਜਿਹੜੀ ਅਰਜ਼ੀ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਪੈਰੋਲ ਦੀ ਸੀ, ਕਿਉਂਕਿ ਸਰਦ ਰੁੱਤ ਸੈਸ਼ਨ ਇੱਕ ਤੋਂ ਉੱਨੀ ਦਸੰਬਰ ਤੱਕ ਜਿਹੜਾ ਉਹ ਚੱਲਣਾ ਤੇ ਉਹਦੇ ਲਈ ਪੈਰੋਲ ਮੰਗੀ ਗਈ ਸੀ, ਪਰ ਅਰਜ਼ੀ ਨੂੰ ਰੱਦ ਕਰ ਦਿੱਤਾ। ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਇਹ ਜੀ ਇਹ ਜਿਹੜੀ ਪੰਜਾਬ ਸਰਕਾਰ ਆ ਜਾਂ ਕੇਂਦਰ ਸਰਕਾਰ ਆ, ਇਹ ਇੱਕ ਪਾਸੇ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਸ਼ਤਾਬਦੀ ਮਨਾਈ ਜਾ ਰਹੀ ਹੈ ਤੇ ਮਨੁੱਖੀ ਹੱਕਾਂ ਦੀ ਗੱਲ ਕੀਤੀ ਜਾ ਰਹੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਧਰਮ ਦੀ ਆਜ਼ਾਦੀ ਦੀ, ਮਨੁੱਖੀ ਹੱਕਾਂ ਦੀ ਆਜ਼ਾਦੀ ਦੀ ਗੱਲ ਕੀਤੀ ਹੈ।
ਜੀ।
ਇੱਕ ਪਾਸੇ ਲੋਕਾਂ ਦੇ ਜਿਹੜੇ ਮਨੁੱਖੀ ਹੱਕਾਂ ਦਾ ਘਾਣ ਕੀਤਾ ਜਾ ਰਿਹਾ, ਜਿਹੜੇ ਸਤਾਰਾਂ ਅਠਾਰਾਂ ਲੱਖ ਲੋਕਾਂ ਦੀ ਨੁਮਾਇੰਦਗੀ ਕਰਨ ਵਾਲੇ ਬੰਦੇ ਨੂੰ ਉਹਨੂੰ ਪਾਰਲੀਮੈਂਟ 'ਚ ਨਾ ਲੈ ਕੇ ਆਉਣਾ, ਨਾ ਉਹਨੂੰ ਉਹ ਉੱਥੇ ਆਵਾਜ਼ ਉਹਨਾਂ ਨੂੰ ਉਹਨਾਂ ਦੀ ਆਵਾਜ਼ ਨਾ ਚੁੱਕਣ ਦੇਣੀ, ਤੇ ਮੇਰੇ ਖਿਆਲ ਬਹੁਤ ਵੱਡਾ ਇੱਕ ਇਹ ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ।
ਹੂੰ ਹੂੰ
ਤੇ ਸਰਕਾਰ ਇਹ ਜਿਹੜਾ ਬਹਾਨਾ ਬਣਾ ਰਹੀ ਲਾਅ ਐਂਡ ਆਰਡਰ ਦਾ, ਪੰਜਾਬ 'ਚ ਲਾਅ ਐਂਡ ਆਰਡਰ ਹੈ ਕਿੱਥੇ ਆ?
ਹੂੰ
ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਲਈਆਂ ਜਾ ਰਹੀਆਂ, ਖਲੇ ਖਰੇਆਮ, ਕੋਈ ਮਤਲਬ ਕੋਈ ਏਦਾਂ ਕੋਈ ਬੰਦਾ ਵੀ ਸੇਫ ਨਹੀਂਗਾ।
ਹੂੰ
ਤੇ ਉਹ ਤੇ ਤਿੰਨ ਸਾਲ ਤੋਂ ਅੰਦਰ ਹੈ, ਤੇ ਲਾਅ ਐਂਡ ਆਰਡਰ ਇਹਨਾਂ ਦਾ ਮਗਰੋਂ ਕਿਉਂ ਕਿੱਥੇ ਕੀ ਹੈ? ਤੇ ਉਹਨੂੰ ਤੇ ਦਿੱਲੀ ਦਿੱਲੀ ਲਿਆਉਣਾ ਪਾਰਲੀਮੈਂਟ 'ਚ, ਤੇ ਪੰਜਾਬ ਦੇ ਲਾਅ ਐਂਡ ਆਰਡਰ ਦੀ ਕਿਹੜੀ ਮਤਲਬ ਕੀ ਕੀ ਸਮੱਸਿਆ ਹੈ?
ਹੂੰ ਨਹੀਂ, ਕੀ ਸਮੱਸਿਆ ਆ ਕੀ ਸਕਦੇ? ਤੁਸੀਂ ਕੀ ਆਬਜ਼ਰਵ ਕੀਤਾ, ਤੁਹਾਨੂੰ ਕੀ ਲੱਗਦਾ ਵੀ ਕਿਹੜਾ ਲਾਅ ਐਂਡ ਆਰਡਰ ਖਰਾਬ ਹੋ ਸਕਦਾ ਜੀ?
ਇਹ ਲਾਅ ਐਂਡ ਆਰਡਰ ਤੇ ਕੋਈ ਨਹੀਂ ਖਰਾਬ ਹੋ ਸਕਦਾ। ਲੋਕ ਤੇ ਚਾਹ ਰਹੇ ਆ ਕਿ ਉਹ ਆਉਣ, ਸਾਡੀ ਗੱਲ ਕਰਨ, ਪੰਜਾਬ ਦੀ ਗੱਲ ਕਰਨ, ਉਹ ਸਿੱਖ ਹੱਕਾਂ ਦੀ ਗੱਲ ਕਰਨ, ਪਰ ਸਰਕਾਰ ਸਿੱਖਾਂ ਨੂੰ ਘੱਟ ਗਿਣਤੀਆਂ ਨੂੰ ਦਬਾ ਕੇ ਰੱਖਣਾ ਚਾਹੁੰਦੀ ਹੈ, ਇਸ ਕਰਕੇ ਉਹ ਉਹ ਉਹਨਾਂ ਨੂੰ ਨਹੀਂ ਪਰੋਲ ਦੇ ਰਹੀ ਜਾਂ ਉਹਨਾਂ ਨੂੰ ਨਹੀਂ ਉੱਥੇ ਪਾਰਲੀਮੈਂਟ 'ਚ ਮੌਕਾ ਦੇ ਰਹੀ।
ਹੂੰ ਹੂੰ ਪਰ ਬਾਪੂ ਜੀ, ਬੀਜੇਪੀ ਦਾ ਇਹਦੇ ਚ ਕੀ ਰੋਲ ਹੈ? ਤਾਂ ਸਟੇਟ ਸਬਜੈਕਟ ਹੈ, ਪੰਜਾਬ ਸਰਕਾਰ ਨੂੰ ਆਦੇਸ਼ ਜਿਹੜੇ ਨੇ ਉਹ ਮਾਣਯੋਗ ਹਾਈ ਕੋਰਟ ਵੱਲੋਂ ਜਾਰੀ ਕੀਤੇ ਗਏ ਸੀ।
ਇਹ ਮੇਰਾ ਖਿਆਲ ਹੈ ਕਿ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੂੰ ਵੀ ਸਿੱਧਾ ਡਾਇਰੈਕਟਲੀ ਆਰਡਰ ਦੇਣਾ ਚਾਹੀਦਾ ਸੀ, ਨਾ ਕਿ ਸਰਕਾਰ ਦੇ ਉੱਪਰ ਛੱਡਣਾ ਚਾਹੀਦਾ ਸੀ। ਇਹ ਤੇ ਮੇਰੇ ਖਿਆਲ ਸਰਕਾਰਾਂ ਦੀ ਤੇ ਪਹਿਲਾਂ ਹੀ ਬਦਨੀਤੀ ਹੈ, ਸਰਕਾਰਾਂ ਦੇ ਧੱਕੇ ਨਾਲ ਇਸੇ ਕਰਕੇ ਨੂੰ ਅੰਦਰ ਰੱਖਿਆ ਹੋਇਆ।
ਹੂੰ ਹੂੰ ਤੇ ਫਿਰ ਹੁਣ ਅਗਲੀ ਕੀ ਰਣਨੀਤੀ ਹੋ ਸਕਦੀ ਹੈ ਬਾਪੂ ਜੀ? ਕੀ ਮਤਲਬ ਤੁਸੀਂ ਸੁਪਰੀਮ ਕੋਰਟ ਦਾ ਵੀ ਰੁਖ ਕੀਤਾ ਸੀਗਾ ਇੱਕ, ਉੱਥੇ ਵੀ ਇਮਾਨ ਸਿੰਘ ਖਾਰਾ ਹੋਣਾ ਵੱਲੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ, ਉੱਥੋਂ ਉਹਨਾਂ ਨੇ ਹਦਾਇਤ ਕਰ ਦਿੱਤੀ ਵੀ ਤੁਸੀਂ ਮਾਣਯੋਗ ਹਾਈ ਕੋਰਟ ਵਿੱਚ ਜਾਓ, ਉੱਥੇ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ। ਇਹ ਰੇੜਕਾ ਉਵੇਂ ਦਾ ਉਵੇਂ ਬਣਿਆ ਹੋਇਆ।
ਨਹੀਂ ਚਲੋ ਅਸੀਂ ਉਹ ਵੀ ਜਿਹੜੇ ਜਿਹੜੇ ਵੀ ਹੈਗਾ ਵਾ ਸਾਡੇ ਕੋਲ ਸਾਧਨ ਆ, ਜਿਹੜੇ ਦਰਵਾਜ਼ੇ ਹੈਗੇ, ਉਹ ਸਾਰੇ ਅਸੀਂ ਖੜਕਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਪਰ ਇਹ ਸਰਕਾਰ ਦੀ ਬਹੁਤ ਵੱਡੀ ਧੱਕੇਸ਼ਾਹੀ ਹੈ, ਇਹਦੀ ਅਸੀਂ ਨਿੰਦਾ ਕਰਦੇ ਹਾਂ, ਨਿਖੇਧੀ ਕਰਦੇ ਹਾਂ, ਜਿਹੜਾ ਲੋਕਾਂ ਦੇ ਹੱਕਾਂ ਨੂੰ ਕੁਚਲਿਆ ਜਾ ਰਿਹਾ, ਲੋਕਾਂ ਦੇ ਹੱਕਾਂ, ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ।
ਹੂੰ ਇਹਦਾ ਸਿਆਸੀਕਰਨ ਕੀਤਾ ਜਾ ਰਿਹਾ ਹੈ, ਸਿਆਸਤ ਕਰਕੇ ਰਾਜਨੀਤੀ ਹੋ ਰਹੀ ਹੈ।
ਤੇ ਸਿਆਸਤ ਕਰਕੇ ਹੀ ਹੈ ਜੀ। ਸਿਆਸਤ ਸਿਆਸਤਦਾਨਾਂ ਨੂੰ ਇਹ ਡਰ ਆ ਕਿ ਉਹਨਾਂ ਦੇ ਬਾਹਰ ਆਉਣ ਨਾਲ ਉਹਨਾਂ ਦੀਆਂ ਕੁਰਸੀਆਂ ਨੂੰ ਖਤਰਾ, ਇਸ ਕਰਕੇ ਇਹ ਇੱਕ ਲਾਅ ਐਂਡ ਆਰਡਰ ਦਾ ਬਹਾਨਾ ਬਣਾਇਆ ਜਾ ਰਿਹਾ।
ਹੂੰ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਲੈ ਕੇ ਵੀ ਬੜੀਆਂ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਉਸ ਤਰੀਕੇ ਦੇ ਨਾਲ ਤੁਸੀਂ ਸਾਰੇ ਜਿਹੜੇ ਇੱਕ ਸੌ ਸਤਾਰਾਂ ਹਲਕੇ ਨੇ ਉਹਨਾਂ ਦੇ ਵਿੱਚ ਆਪਣੇ ਕੈਂਡੀਡੇਟ ਅਨਾਉਂਸ ਕਰੋਗੇ?
ਨਹੀਂ, ਅਸੀਂ ਆਪਣੇ ਕਰ ਰਹੇ ਹਾਂ ਕੋਸ਼ਿਸ਼, ਆਪਣੀ ਪਾਰਟੀ ਨੂੰ ਮਜ਼ਬੂਤ ਕਰ ਰਹੇ ਹਾਂ। ਅਸੀਂ ਕਰਾਂਗੇ ਜ਼ਰੂਰ, ਸਾਰੇ ਸਾਰੇ ਜੀ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ
ਜੇ ਸਾਡਾ ਕਿਸੇ ਨਾਲ ਤਾਲਮੇਲ ਹੋਇਆ ਤੇ ਚਲੋ ਫਿਰ ਥੋੜ੍ਹੀ ਬਹੁਤੇ ਘੱਟ ਹੋ ਸਕਦਾ, ਨਹੀਂ ਤਾਂ ਅਸੀਂ ਪੂਰੇ ਪੂਰੇ ਇੱਕ ਸੌ ਸਤਾਰਾਂ ਹਲਕਿਆਂ ਦੇ ਚੋਣ ਲੜਾਂਗੇ।
ਹੂੰ ਜੀ ਜੀ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਬਾਪੂ ਤਰਸੇਮ ਸਿੰਘ ਜੀ, ਭਾਈ amritpal singh khalsa ਦੇ ਪਿਤਾ ਜੀ, ਜਿਨ੍ਹਾਂ ਨੇ ਗੱਲ ਕੀਤੀ ਹੈ। ਉਹ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ ਨੇ, ਮਨੁੱਖੀ ਅਧਿਕਾਰਾਂ ਦੀ ਗੱਲਬਾਤ ਕੀਤੀ ਜਾ ਰਹੀ ਹੈ, ਪਰ ਮਨੁੱਖੀ ਅਧਿਕਾਰਾਂ ਦਾ ਵੱਡੇ ਪੱਧਰ ਤੇ ਘਾਣ ਹੋ ਰਿਹਾ। ਸੋ ਸਾਰਾ ਕੁਝ ਇੱਕ ਰਾਜਨੀਤਿਕ ਪੁਆਇੰਟ ਆਫ View ਤੋਂ ਉਹਨਾਂ ਨੇ ਜ਼ਿਕਰ ਕੀਤਾ। ਉਹ ਕਹਿੰਦੇ ਸਿਆਸੀ ਬੌਖਲਾਹਟ ਕਿਤੇ ਨਾ ਕਿਤੇ ਰਵਾਇਤੀ ਪਾਰਟੀਆਂ ਦੀ ਦਿਖ ਰਹੀ ਹੈ। ਭਾਰਤੀ bhai amritpal singh khalsa ਇੱਕ ਬਹੁਤ ਵੱਡਾ ਚਿਹਰਾ ਬਣ ਚੁੱਕੇ ਨੇ, ਸੋ ਉਹਨਾਂ ਨੂੰ ਕਿਤੇ ਨਾ ਕਿਤੇ ਬਾਹਰ ਆਉਣ ਤੋਂ ਰੋਕਿਆ ਜਾ ਰਿਹਾ ਹੈ। ਸੋ ਇਹ ਕਹਿਣਾ ਹੈ ਬਾਪੂ ਤਰਸੇਮ ਸਿੰਘ ਹੋਣਾ ਦਾ। ਮਨੁੱਖੀ ਅਧਿਕਾਰਾਂ ਦੀ ਉਹਨਾਂ ਨੇ ਗੱਲਬਾਤ ਕੀਤੀ ਹੈ, ਪਰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਹੋਣਾ ਵੱਲੋਂ ਰੱਦ ਕਰ ਦਿੱਤੀ ਗਈ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੀ ਪੈਰੋਲ ਦੀ ਅਰਜ਼ੀ। ਸੋ ਕਿਵੇਂ ਦੇਖਦੇ ਹੋ ਉਹਨਾਂ ਦੇ ਇਸ ਫੈਸਲੇ ਨੂੰ? ਕਮੈਂਟਾਂ 'ਚ ਆਪਣੇ ਸੁਝਾਅ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ।
ਜੀ ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਅੰਮ੍ਰਿਤਪਾਲ ਸਿੰਘ ਦੀ ਪੇਰੋਲ ਨੂੰ ਲੈ ਕੇ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਇਹ ਗੱਲ ਕੀਤੀ ਕਿ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਸਕਦਾ, ਪੰਜਾਬ ਦੇ ਵਿੱਚ ਅਮਨੋ ਅਮਾਨ ਦਾ ਮਸਲਾ ਹੋ ਸਕਦਾ ਹੈ, ਪੰਜਾਬ ਦੇ ਵਿੱਚ ਦੰਗੇ ਫਸਾਦ ਹੋ ਸਕਦੇ ਨੇ। ਤੇ ਅੰਮ੍ਰਿਤਪਾਲ ਸਿੰਘ ਦੇ ਫਾਦਰ ਨੇ, ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕੀਤੀ ਕਿ ਪੰਜਾਬ ਦੇ ਵਿੱਚ ਅੱਗੇ ਕਿਹੜਾ ਅਮਨੋ ਅਮਾਨ ਹੈ, ਦਿਨ ਦਿਹਾੜੇ ਕਤਲ ਕੀਤੇ ਜਾਂਦੇ ਨੇ, ਸਿੱਖ ਨੌਜਵਾਨਾਂ ਨੂੰ ਕਤਲ ਕੀਤਾ ਜਾਂਦਾ ਹੈ, ਚੋਰੀਆਂ ਡਕੈਤੀਆਂ ਹੁੰਦੀਆਂ ਨੇ ਤੇ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਾ ਆਉਣ ਦੇਣਾ ਸਰਕਾਰ ਦੀ ਬਦਨੀਤੀ ਹੈ, ਕਿਉਂਕਿ ਉਹਨਾਂ ਨੂੰ ਖਡੂਰ ਸਾਹਿਬ ਦੇ ਲੋਕਾਂ ਨੇ ਵੋਟ ਪਾਇਆ, ਪੰਜਾਬ ਦੇ ਵਿੱਚ ਲੋਕ ਉਹਨਾਂ ਨੂੰ ਲਾਈਕ ਕਰਦੇ ਨੇ ਤੇ ਸਰਕਾਰਾਂ ਕਿਸੇ ਵੀ ਸੂਰਤ ਨਹੀਂ ਚਾਹੁੰਦੀਆਂ ਕਿ ਅੰਮ੍ਰਿਤਪਾਲ ਸਿੰਘ ਬਾਹਰ ਆਏ ਤੇ ਉਹ ਲੋਕਾਂ ਦੇ ਵਿੱਚ ਮਜ਼ੀਦ ਫੇਮਸ ਹੋਣ ਤੇ ਸਿੱਖ ਕੌਮ ਵਾਸਤੇ ਉਹ ਕੰਮ ਕਰਨ। ਬੀਜੇਪੀ ਸਰਕਾਰ, ਪੰਜਾਬ ਸਰਕਾਰ ਇੱਕ ਦੂਸਰੇ ਨਾਲ ਰਾਬਤੇ 'ਚ ਨੇ ਤੇ ਕਿਸੇ ਵੀ ਸੂਰਤ ਅੰਮ੍ਰਿਤਪਾਲ ਸਿੰਘ ਨੂੰ ਉਹ ਪੇਰੋਲ ਤੇ ਬਾਹਰ ਨਹੀਂ ਆਉਣ ਦੇਣਾ ਚਾਹੁੰਦੇ। ਅਗਰ ਅਮਨੋ ਅਮਾਨ ਦਾ ਮਸਲਾ ਸੀ ਤੇ ਅੰਮ੍ਰਿਤਪਾਲ ਸਿੰਘ ਨੂੰ ਪੇਰੋਲ ਦਿੱਤਾ ਜਾਣਾ ਚਾਹੀਦਾ ਸੀ ਕਿ ਉਹ ਸਿਰਫ ਅਸੈਂਬਲੀ ਜਾ ਸਕਦੇ ਨੇ ਤੇ ਉੱਥੋਂ ਦੁਬਾਰਾ ਉਹਨਾਂ ਨੂੰ ਜੇਲ੍ਹ 'ਚ ਟਰਾਂਸਫਰ ਕੀਤਾ ਜਾਏਗਾ। ਲੇਕਿਨ ਸਰਕਾਰਾਂ ਦੀ ਬਦਨੀਤੀ ਸਾਹਮਣੇ ਆਉਂਦੀ ਹੈ, ਉਹ ਨਵੇਂ-ਨਵੇਂ ਬਹਾਨੇ ਬਣਾਉਂਦੀਆਂ ਨੇ, ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਦੇ ਵਿੱਚ ਨਹੀਂ ਜਾਣ ਦੇਣਾ ਚਾਹੁੰਦੀਆਂ, ਕਿਉਂਕਿ ਅਗਰ ਉਹ ਲੋਕਾਂ 'ਚ ਚਲੇ ਜਾਣਗੇ ਤੇ ਉਹ ਹੋਰ ਜ਼ਿਆਦਾ ਫੇਮਸ ਹੋ ਜਾਣਗੇ ਤੇ ਸਿੱਖ ਕੌਮ ਵਾਸਤੇ ਉਹ ਮਜ਼ੀਦ ਅੱਛੇ ਕੰਮ ਜਿਹੜੇ ਨੇ ਕਰਨਗੇ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ 'ਚ? ਕਿਉਂ ਸਰਕਾਰਾਂ ਅੰਮ੍ਰਿਤਪਾਲ ਸਿੰਘ ਤੋਂ ਡਰਦੀਆਂ ਨੇ? ਕਿਉਂ ਉਹਨਾਂ ਨੂੰ ਪੇਰੋਲ ਦੇ ਕੇ ਅਸੈਂਬਲੀ 'ਚ ਆਪਣੇ ਹਲਕੇ ਦੇ ਲੋਕਾਂ ਦੇ ਮਸਲੇ ਹੱਲ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ?
ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।